ਹੈਲੋ ਜੀ ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡੇ ਤੋਂ ਮਾਫੀ ਚਾਹਣੀ ਆ ਕਿਉਂਕਿ ਮੈਂ ਆਪਣੇ ਭੈਣ ਭਰਾਵਾਂ ਦੇ ਮੈਸੇਜਾਂ ਦੇ ਜਵਾਬ ਨਹੀਂ ਦੇ ਪਾਈ ਕਿਉਂਕਿ ਮੈਂ ਪੇਕੇ ਕਰ ਗਈ ਸੀ ਤੇ ਮੈਂ ਸੋਚਿਆ ਵੀ ਸਾਲ ਦੇ ਵਿੱਚ ਇੱਕ ਜਾਂ ਦੋ ਦਿਨ ਮਸਾਂ ਜਾਇਆ ਜਾਂਦਾ ਫਿਰ ਮੈਂ ਸਾਰਾ ਟਾਈਮ ਉਹਨਾਂ ਵਾਸਤੇ ਹੀ ਰੱਖ ਦਿੱਤਾ ਕਿਉਂਕਿ ਇਕੱਲੇ ਹੋਣ ਕਰਕੇ ਟਾਈਮ ਨਹੀਂ ਲੱਗਦਾ ਜਾਂਦਾ ਬਸ ਛੁੱਟੀਆਂ ਦੇ ਵਿੱਚ ਹੀ ਇੱਕ ਦੋ ਦਿਨ ਜਾਇਆ ਜਾਂਦਾ ਹੈ ਤੇ ਫਿਰ ਇਹ ਘਰ ਦੇ ਵਿੱਚ ਆ ਕੇ ਵੀ ਤੁਹਾਨੂੰ ਪਤਾ ਵੀ ਸਾਰਾ ਜਦ ਕੱਲੇ ਹੁੰਨੇ ਆ ਤਾਂ ਖਲਾਰਾ ਪੈ ਜਾਂਦਾ ਤੇ ਉਹਦੀ ਸਫਾਈ ਵੱਲ ਕੰਮ ਚਲਿਆ ਗਿਆ ਅੱਜ ਦੀ ਜਿਹੜੀ ਵੀਡੀਓ ਹੈਗੀ ਨਾ ਜਿਹੜੇ ਪੈਣਪਰਾਵ ਨੂੰ ਇਹ ਵੀ ਸਾਡੇ ਬੱਚੇ ਕੰਮ ਨਹੀਂ ਕਰਦੇ ਕਈ ਮਾਂ ਬਾਪ ਨੂੰ ਇਹ ਵੀ ਹੈ ਨਾ ਬੱਚੇ ਬਹੁਤ ਜ਼ਿਆਦਾ ਸਿਆਣੇ ਸੀ ਸੁਸੀਲ ਸੀਗੇ ਪੜੇ ਲਿਖੇ ਨੇ ਪਰ ਪਤਨ ਕੀ ਹੋਇਆ ਇਹਨਾਂ ਦਾ ਦਿਮਾਗ ਇਹਨਾਂ ਦੀ ਬੁੱਧੀ ਜਿਵੇਂ ਕਿਸੇ ਨੇ ਬੰਨ੍ਹ ਦਿੱਤੀ ਹੁੰਦੀ ਹੈ ਦੇਖੋ ਅਕਸਰ ਆਪਾਂ ਕਹਿ ਦਿੰਦੇ ਆ ਵੀ ਇਹ ਇਦਾਂ ਦੀਆਂ ਕੋਈ ਚੀਜ਼ਾਂ ਨਹੀਂ ਹੁੰਦੀਆਂ ਪਰ ਇਹ ਬਿਲਕੁਲ ਸਚਾਈ ਹੈਗੀ ਕਿ ਤੰਤਰ ਵਿੱਦਿਆ ਜਿਹੜੀ ਉਹ ਅੱਜ ਕੱਲ ਦੇ ਸਮੇਂ ਦੇ ਵਿੱਚ ਕਾਲ ਯੁੱਗ ਦੇ ਵਿੱਚ ਬਹੁਤ ਜ਼ਿਆਦਾ ਪਾਵਰਫੁੱਲ ਹੋ ਚੁੱਕੀ ਹੈਗੀ ਕਿਉਂਕਿ ਇੱਕ ਤਾਂ ਕਾਲ ਯੁੱਗ ਦਾ ਖੁਦ ਹੀ ਤੁਹਾਨੂੰ ਪਤਾ ਵੀ ਤੰਤਰ ਵਿੱਦਿਆ ਦਾ ਹੈ ਤੇ ਦੂਸਰਾ ਇਹ ਇੱਕ ਅਜਿਹੀ ਪੜਾਈ ਹੈ ਕਿ ਇਸ ਦੇ ਨਾਲ ਆਪਾਂ ਕਿਸੇ ਵੀ ਇਨਸਾਨ ਨੂੰ ਕਿਵੇਂ ਵੀ ਕੁਝ ਵੀ ਕਰ ਸਕਦੇ ਹਾਂ ਜੀ ਪਰ ਬਚ ਕਿਵੇਂ ਸਕਦੇ ਆਪਾਂ ਇਸ ਚੀਜ਼ ਤੋਂ ਕਿਉਂਕਿ ਅਗਰ ਆਪਾਂ ਇਸ ਚੀਜ਼ ਦੇ ਵਿੱਚ ਡੂੰਘਾਈ 'ਚ ਜਾਵਾਂਗੇ ਆਪਾਂ ਇਸ ਚੀਜ਼ ਦੇ ਬਿਨਾਂ ਵਰਲਡ ਨਹੀਂ ਆਪਾਂ ਨਾ ਨਿਪਟ ਸਕਦੇ ਹੈਗੇ ਕਿਉਂਕਿ ਜਿਹੜੇ ਤੰਤਰ ਵਾਲੇ ਨੇ ਨਾ ਉਹ ਬਹੁਤ ਜ਼ਿਆਦਾ ਇਹ ਚੀਜ਼ਾਂ ਨੂੰ ਕਰ ਕਰਕੇ ਹੈਵ ਬੀ ਕਈਆਂ ਨੂੰ ਇੱਥੋਂ ਤੱਕ ਕਿ ਪਾਗਲ ਤੱਕ ਬਣਾ ਦਿੰਦੇ ਤੁਸੀਂ ਅਕਸਰ ਦੇਖਿਆ ਹੋਣਾ ਕਿ ਘਰ ਦੇ ਵਿੱਚ ਇੱਕ ਇਨਸਾਨ ਹੁੰਦਾ ਉਹ ਪਹਿਲਾਂ ਬਹੁਤ ਸਿਆਣਾ ਹੁੰਦਾ ਹੈ ਨਾ ਪਕੈਨੇ ਵੀ ਮਾਵਾ ਪਕੈਨੇ ਮੇਰਾ ਪੁੱਤ ਬਹੁਤ ਸਿਆਣਾ ਹੈਗਾ ਭਈ ਇਹ ਕਿਸੇ ਵੀ ਚੀਜ਼ ਦੇ ਵਿੱਚ ਨਾ ਘਾਟਾ ਨਹੀਂ ਖਾਂਦਾ ਕਿਸੇ ਵੀ ਚੀਜ਼ ਦੇ ਵਿੱਚ ਗਲਤੀ ਨਹੀਂ ਕਰਦਾ ਪਰ ਇਹਦੇ ਜਦੋਂ ਦਾ ਵਿਆਹ ਹੋਇਆ ਨਾ ਪਤਾ ਨਹੀਂ ਇਹਨੂੰ ਕੀ ਹੋਇਆ ਇਹ ਗੁੰਮਸਮਝਾ ਹੋ ਕੇ ਰਹਿੰਦਾਗਾ ਨਾ ਇਹ ਕੰਮ ਕਰਦਾ ਹੈ ਨਾ ਇਹ ਕਿਸੇ ਗੱਲ 'ਚ ਧਿਆਨ ਦਿੰਦਾ ਨਾ ਸਾਡੀ ਸੁਣਦਾ ਹੈ ਇਹ ਗੱਲ 'ਚ ਪੋਠਾ ਬੋਲਦਾ ਹੈਗਾ ਤੇ ਹਰ ਇੱਕ ਪਾਸੇ ਚੀਜ਼ ਦੇ ਵਿੱਚ ਨਾ ਜੋ ਵੀ ਕੁਝ ਕਰਦਾ ਉਹਦੇ ਵਿੱਚ ਇਹਨੂੰ ਘਾਟਾ ਹੀ ਆਉਂਦਾ ਵੀ ਸਾਰਾ ਦਿਨ ਨਾ ਗੁੰਮਸਮਜਾ ਜਿਵੇਂ ਮੈਂ ਬੈਠਾ ਰਹਿੰਦਾ ਜਿਵੇਂ ਕਿਸੇ ਕੁਝ ਕਰਾਤਾ ਹੁੰਦਾ ਤੇ ਕਈ ਪਹਿਨਪੜਾ ਜਿਹੜੇ ਤਾਂ ਉਹ ਨੇ ਉਹ ਕਹਣਗੇ ਵੀ ਨਹੀਂ ਕਰਾਉਣ ਨਾ ਕਰਾਉਣਾ ਕੁਝ ਨਹੀਂ ਹੁੰਦਾ ਪਰ ਇਹ ਬਿਲਕੁਲ ਸਚਾਈ ਹੈਗੀ ਕਰਨ ਕਰਾਉਣਾ ਉਹਨਾਂ ਨੂੰ ਨਹੀਂ ਲੱਗਦਾ ਜਿਹੜੇ ਕਿ ਸਿਮਰਨ ਕਰਦੇ ਨੇ ਪੰਜਾਂ ਬਾਣੀਆਂ ਦਾ ਸਵੇਰੇ ਨੇਤ ਨੇ ਦੋ ਬਾਣੀਆਂ ਦਾ ਸ਼ਾਮ ਨੂੰ ਨੇਤ ਨੇ ਅਤੇ ਗੁਰੂ ਸਾਹਿਬ ਜੀ ਦਾ ਅੰਮ੍ਰਿਤ ਛਕਿਆ ਹੋਇਆ ਜਾ ਤੁਸੀਂ ਆਪਦੇ Hindu ਧਰਮ ਦੇ ਵਿੱਚੋਂ ਤਾਂ ਤੁਹਾਡਾ ਪੂਰਾ Hindu ਧਰਮ ਹੈ ਜਿਹੜਾ ਉਹ ਚੰਗੇ ਤਰੀਕੇ ਨਾਲ ਬਣਾਇਆ ਹੋਇਆ ਹੈ ਮੁਸਲਮਾਨ ਧਰਮ ਨਾਲੋਂ ਤਾਂ ਤੁਸੀਂ ਪੰਜੇ ਨਿਵਾਜ਼ਾਂ ਦੇ ਸਮੇਂ ਅਨੁਸਾਰ ਆਪਦੇ ਨਿਵਾਜ਼ ਪੜਦੇ ਹੋ ਸਾਰੇ ਕਾਫੇ ਦੇ ਵਿੱਚ ਸੰਪੂਰਨ ਨਹੀਂ ਤਾਂ ਜਿਹੜੇ ਕਹਿੰਦੇ ਨੇ ਇਹ ਬਿਲਕੁਲ ਚੀਜ਼ਾਂ ਹੁੰਦੀਆਂ ਨੇ ਸਾਰਾ ਕੁਝ ਹੁੰਦਾ ਹੈ ਸਾਰਾ ਕੁਝ ਲੱਗਦਾ ਵੀ ਹੈਗਾ ਅੱਜ ਮੈਂ ਤੁਹਾਨੂੰ ਕੁਝ ਈ ਚੀਜ਼ਾਂ ਦੱਸੂਗੀ ਅਗਰ ਤੁਸੀਂ ਚਾਹੋਗੇ ਜਿੱਦਾਂ ਕਿ ਏਦਾਂ ਹੁੰਦੀ ਆ ਤਾਂ ਆਪ ਨੂੰ ਅਕਸਰ ਹੋ ਜਾਂਦਾ ਵੀ ਮੇਰੇ ਪੁੱਤ ਨੂੰ ਜਾਂ ਮੇਰੇ ਪਤੀ ਨੂੰ ਜਾਂ ਮੇਰੇ ਬੱਚਿਆਂ ਨੂੰ ਜਾਂ ਸਾਡੇ ਘਰ ਦੇ ਵਿੱਚ ਕਿਸੇ ਨੇ ਕੁਝ ਕਰਾਤਾ ਜਿਵੇਂ ਕਿਸੇ ਦੀ ਸਾਰਿਆਂ ਦੀ ਬੁੱਧੀ ਬੰਨ ਦਿੱਤੀ ਆ ਵੀ ਕੁਝ ਦਿਮਾਗ ਚ ਆਉੜਦਾ ਹੀ ਨਹੀਂ ਹੈਗਾ ਵੀ ਇੰਨਾ ਇੰਟੈਲੀਜੈਂਟ ਹੁੰਦੇ ਹੋਏ ਵੀ ਪਤਾ ਨਹੀਂ ਕੀ ਹੋਇਆਗਾ ਪੜ੍ਹਾਈ ਦੇ ਵਿੱਚ ਵੀ ਅੱਜ ਕੱਲ ਬਹੁਤ ਜ਼ਿਆਦਾ ਪੇਰੈਂਟਸ ਏਦਾਂ ਕਰ ਰਹੇ ਨੇ ਵੀ ਸਾਡੇ ਬੱਚੇ ਨਾ ਹਰ ਟਾਈਮ ਬਸ ਪਿੱਛੇ ਪਿੱਛੇ ਜਾਈ ਜਾਂਦੇ ਨੇ ਜਿਹੜੇ ਬੱਚੇ ਪੜ੍ਹਾਈ ਦੇ ਵਿੱਚ ਕਮਜ਼ੋਰ ਨੇ ਪੜ੍ਹਾਈ ਵਿੱਚ ਧਿਆਨ ਨਹੀਂ ਦਿੰਦੇ ਬਿਲਕੁਲ ਬਸ ਵੀ ਇਦਾਂ ਨਹੀਂ ਵੀ ਪਕਾਇਦ ਨੇ ਵੀ ਨਾ ਤਾਂ ਨਸ਼ਿਆਂ ਤੋਂ ਬਾਹਰ ਆਵਾਰਾ ਕਰਦੀ ਤੋਂ ਬਾਹਰ ਲਈ ਸੁਸਾਇਟੀ ਤੋਂ ਬਿਨਾ ਉਹਨਾਂ ਨੂੰ ਕੋਈ ਹੈਨਾ ਹੋਰ ਮਤਲਬ ਨਹੀਂ ਹੈਗਾ ਨਾ ਮਾਪੇ ਬਾਪ ਨੂੰ ਸਿੱਧਾ ਬੋਲਣਾ ਤਾਂ ਅੱਜ ਤੱਕ ਕਿਸੇ ਕਰਨਾ ਕੀ ਹੈ ਸਭ ਤੋਂ ਪਹਿਲਾਂ ਤਾਂ ਦੇਖੋ ਮਾਮਾ ਨੇ ਅਗਰ ਤੁਸੀਂ ਸਿੱਖ ਧਰਮ ਨੂੰ ਮੰਨਦੇ ਹੋ ਸਾਰੇ ਭੈਣ ਭਰਾ ਤਾਂ ਤੁਸੀਂ ਨੇ ਇੱਕ ਜਪਜੀ ਸਾਹਿਬ ਜੀ ਦਾ ਪਾਠ ਕਰ ਤੁਸੀਂ ਹਿੰਦੂ ਧਰਮ ਜੋ ਮੈਂ ਤੁਹਾਨੂੰ ਦੱਸਦੀ ਨੇ ਵੀ ਜੋ ਜਿਸ ਧਰਮ ਨੂੰ ਤੁਸੀਂ ਮੰਨਦੇ ਹੋ ਤਾਂ ਤੁਸੀਂ ਕੋਲੇ ਜਲ ਰੱਖਣਾ ਜਲ ਰੱਖ ਕੇ ਤੁਸੀਂ ਇੱਕ ਜਪਜੀ ਸਾਹਿਬ ਜੀ ਦਾ ਪਾਠ ਕਰਨਾ ਜਿਹੜੀਆਂ ਭੈਣਾਂ ਨੂੰ ਲੱਗਦਾ ਵੀ ਸਾਡਾ ਬੱਚਾ ਪੜਾਈ ਵਿੱਚ ਨਹੀਂ ਧਿਆਨ ਦਿੰਦਾ ਜਾਂ ਗੱਲ ਨਹੀਂ ਮੰਨਦਾ ਜਾਂ ਕਿਸੇ ਵੀ ਚੀਜ਼ ਦੇ ਵਿੱਚ ਉਹ ਸਫਲ ਨਹੀਂ ਹੋ ਰਿਹਾ ਦੇਖੋ ਇਸ ਚੀਜ਼ ਨੂੰ ਜਿਹੜੀ ਭੈਣ ਭਰਾ ਪਿਓ ਕਰੋ ਚਾਹੇ ਮਾਂ ਕਰੋ ਭੈਣ ਕਰੋ ਜੋ ਵੀ ਸਰਦਾ ਦੇ ਨਾਲ ਕਰੇਗਾ ਉਸ ਨੂੰ ਤੁਹਾਨੂੰ ਇੱਕ ਦੋ ਮਹੀਨਿਆਂ ਦੇ ਵਿੱਚ ਉਸ ਚੀਜ਼ ਦਾ ਰਿਜ਼ਲਟ ਮਿਲ ਜਾਊਗਾ ਕਰਨਾ ਕੀ ਹੈ ਤੁਸੀਂ ਨੇ ਕੋਲੇ ਹੈਨਾ ਪਾਠ ਕਰਨਾ ਪਾਠ ਕਰਕੇ ਜਲ ਰੱਖਣਾ ਹੈ ਜਲ ਦੇ ਉੱਪਰ ਹੱਥ ਰੱਖਣਾ ਹੈ ਉਹ ਜਲ ਜੋ ਵੀ ਤੁਹਾਡੇ ਘਰ ਦੇ ਵਿੱਚ ਇਸ ਤਰੀਕੇ ਦਾ ਮੈਂਬਰ ਹੈਗਾ ਉਸ ਨੂੰ ਪਿਲਾਉਣਾ ਹੈਗਾ ਕਿਉਂਕਿ ਇਸ ਦੇ ਨਾਲ ਗੁਰਵਾਣੀ ਦੇ ਨਾਲ ਜਿਹੜਾ ਜਲ ਹੈ ਨਾ ਉਹ ਇੱਕ ਆਪਾਂ ਕਹਿੰਦੇ ਚਾਰਜ ਹੋਊਗਾ ਤੇ ਜਿਹੜਾ ਉਸ ਨੂੰ ਪੀਊਗਾ ਉਸਦੀ ਬੁੱਧੀ ਤੇ ਚਾਹੇ ਬਿਮਾਰੀ ਆ ਕੁਝ ਵੀ ਹੈ ਨਾ ਤੁਸੀਂ ਇਸ ਤਰੀਕੇ ਨਾਲ ਤੁਸੀਂ ਚਾਹੇ ਅਗਰ ਤੁਹਾਨੂੰ ਜਪਜੀ ਸਾਹਿਬ ਦਾ ਪਾਠ ਨਹੀਂ ਆਉਂਦਾ ਤਾਂ ਤੁਸੀਂ ਵਾਹਿਗੁਰੂ ਗਰਮੰਤਰ ਕਰ ਲਓ ਚਾਹੇ ਤੁਸੀਂ ਮੋਲ ਮੰਤਰ ਕਰ ਲਓ ਨਾ ਜਾਂ ਤੁਸੀਂ ਬੈਠ ਕੇ ਰਾਮ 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 ਇਦਾਂ ਨਾਲ ਕੁਝ ਵੀ ਜਪੋ ਤੁਸੀਂ ਪਰ ਕੋਲੇ ਜਲ ਰੱਖਣਾ ਉਹ ਜਲ ਉਸ ਇਨਸਾਨ ਨੂੰ ਪਿਲਾਉਣਾ ਜਾਂ ਘਰ ਦੇ ਵਿੱਚ ਸੇਟਾ ਵੀ ਦੇ ਸਕਦੇ ਹੋ ਤੇ ਇੱਕ ਛੋਟਾ ਜਿਹਾ ਕੰਮ ਤੁਸੀਂ ਨੇ ਹੋਰ ਕਰਨਾ ਹੈ ਤੁਸੀਂ ਨੇ ਨਾ ਇੱਕ ਦੋ ਕ올ੀਆਂ ਲੈ ਲੈਣੀਆਂ ਨੇ ਛੋਟੇ ਛੋਟੇ ਕ올ੀਆਂ ਆਪਣੇ ਕੋਈ ਲੈ ਲਿਓ ਤੁਸੀਂ ਉਦੇ ਵਿੱਚ ਤੁਸੀਂ ਨੇ ਨਮਕ ਭਰ ਲੈਣਾ ਨਮਕ ਭਰ ਕੇ ਉਹਦੇ ਵਿੱਚ ਇੱਕ ਉਹਦੇ ਵਿੱਚ ਰੱਖਣਾ ਤੁਸੀਂ ਨੇ ਕਪੂਰ ਦੀ ਟਿੱਕੀ ਇਹਨੂੰ ਤੁਸੀਂ ਨੇ ਜਲਾਉਣਾ ਨੇ ਕੁਛ ਨਹੀਂ ਕਰਨਾ ਇਹ ਤੁਸੀਂ ਨਾ ਐ ਦੁਆਰ ਵਾਲੇ ਦਿਨ ਕਰ ਸਕਦੇ ਹੋ ਆਪਣੇ ਜਿਹੜੇ ਬੈਡਰੂਮ ਹੈ ਨਾ ਉਸ ਇਨਸਾਨ ਦਾ ਜਿਹੜਾ ਬੱਚਾ ਤੁਹਾਨੂੰ ਲੱਗਦਾ ਵੀ ਸਾਡਾ ਇਦਾਂ ਜਾ ਆਪਣੇ ਪਰਿਵਾਰ ਦਾ ਜੇ ਕੁਝ ਵੀ ਤੁਹਾਨੂੰ ਲੱਗਦਾ ਹੈਗਾ ਤਾਂ ਤੁਸੀਂ ਜਿਹੜਾ ਬੈਡਰੂਮ ਹੈ ਨਾ ਬੈਡਰੂਮ ਦੇ ਵਿੱਚ ਇੱਕ ਬੈਡਰੂਮ ਤਾਂ ਇੱਕੇ ਚ ਰੱਖ ਲਓ ਦੋ ਬੈਡਰੂਮ ਨੇ ਤਾਂ ਦੋ ਚ ਰੱਖ ਲਓ ਇੱਕ ਤਾਂ ਜਿਵੇਂ ਆਪਾਂ ਟਿਕੋਣਾ ਨਹੀਂ ਰੱਖਦੇ ਹੁੰਦੇ ਕਿ ਆਪਣੇ 4-5 ਹੁੰਦੇ ਨੇ ਨਾ ਬੈਡਰੂਮ ਦੇ ਤਾਂ ਇਦਾਂ ਨਹੀਂ ਰੱਖਣਾ ਹੈਗਾ ਜਿਵੇਂ ਆਪਾਂ ਤਿਕੋਣਾ ਰੱਖਣਾ ਇਸੇ ਕਹਿੰਦੇ ਚੌਰਸ ਹੈਗਾ ਮੈਂ ਤੁਹਾਨੂੰ ਦਿਖਾਉਣੀ ਜਿਵੇਂ ਇਹ ਚੌਰਸ ਹੈਗਾ ਆਪਣਾ ਬੈਡਰੂਮ ਹੈ ਸਮਝ ਲਓ ਇਹ ਚੌਰਸ ਤਾਂ ਇਸ ਨੂੰ ਇੱਕ ਏਸ ਖੁੰਜੇ 'ਚ ਰੱਖਣਾ ਹੈ ਇੱਕ ਏਸ ਖੁੰਜੇ 'ਚ ਰੱਖਣਾ ਹੈਗਾ ਇਦਾਂ ਨਹੀਂ ਰੱਖਣਾ ਵੀ ਇੱਧਰ ਵੀ ਰੱਖ ਲਓ ਇੱਧਰ ਰੱਖ ਲਓ ਇੱਧਰ ਇਦਾਂ ਨਹੀਂ ਇੱਕ ਏਸ ਖੁੰਜੇ 'ਚ ਇੱਕ ਏਸ ਖੁੰਜੇ ਦੇ ਵਿੱਚ ਇਹ ਤੁਸੀਂ ਇਹਨੇ ਰੱਖਣਾ ਜਦੋਂ ਤੁਹਾਨੂੰ ਲੱਗੇ ਤੁਸੀਂ ਇਹਨੂੰ ਘੱਟੋ ਘੱਟ ਮਹੀਨਾ ਸਵਾ ਮਹੀਨਾ ਉਸੇ ਤਰੀਕੇ ਨਾਲ ਰੱਖਣਾ ਝਾੜੂ ਪੋਚਾਵਾ ਕਰੀ ਜੋ ਅਗਰ ਤੁਹਾਨੂੰ ਲੱਗਦਾ ਹੈ ਵੀ ਕਪੂਰ ਖਤਮ ਹੋ ਗਿਆ ਤਾਂ ਤੁਸੀਂ ਦੁਬਾਰਾ ਇਹੀ ਚੀਜ਼ਾਂ ਬਹੁਤ ਹੀ ਪਾਵਰਫੁਲ ਨੇ ਗੀਆਂ ਕਿਉਂਕਿ ਆਪਾਂ ਅੱਗੇ ਬਜ਼ੁਰਗੇ ਜੀ ਜਿਹਨੂੰ ਕਰਦੇ ਸੀ ਤੇ ਆਪਾਂ ਹੁਣ ਇਹ ਚੀਜ਼ ਨੂੰ ਛੱਡਤਾ ਤੇ ਤਾਂ ਹੀ ਆਪਾਂ ਖੱਜਲਖੁਆਰ ਹੋ ਰਹੇ ਹਾਂ ਤੇ ਇੱਕ ਨਾ ਤੁਸੀਂ ਪਾਣੀ ਦਾ ਗਲਾਸ ਲੈਣਾ ਜੋ ਵੀ ਇਨਸਾਨ ਤੁਹਾਨੂੰ ਘਰ ਦੇ ਵਿੱਚ ਲੱਗਦਾ ਵੀ ਇਹਨੂੰ ਨਾજર ਲੱਗੀ ਹੋਈ ਹੈ ਜਾਂ ਇਹਦੀ ਕਿਸੇ ਨੇ ਬੁੱਧੀ ਬਣਤੀ ਜਾ ਕੇ ਦਿੱਤੀ ਕਿਸੇ ਨੇ ਤੰਤਰ ਵਿੱਦਿਆ ਕਰਤੀ ਕੁਝ ਵੀ ਤੁਹਾਨੂੰ ਲੱਗਦਾ ਹੈਗਾ ਨਾ ਤਾਂ ਤੁਸੀਂ ਨਾ ਨਿਸ਼ਾਨ ਸਾਹਿਬ ਤੋਂ ਇੱਕ ਛੋਟਾ ਜਿਹਾ ਕੱਪੜਾ ਲੈ ਆਓ ਨਿਸ਼ਾਨ ਸਾਹਿਬ ਦੇ ਚੋਲਾ ਬਦਲਦੇ ਆ ਜਦੋਂ ਉਥੋਂ ਤੁਹਾਨੂੰ ਮਿਲ ਜਾਏਗਾ ਜਾਂ ਕੋਈ ਪੁਰਾਣਾ ਰਮਾਲਾ ਸਹਿ ਮਿਲ ਜਾਏਗਾ ਤਾਂ ਉਸ ਨੂੰ ਨਾ ਤੁਸੀਂ ਉਸ ਇਨਸਾਨ ਦੇ ਡੋਲੇ ਤੇ ਬੰਨੋ ਕਈ ਭੈਣਾ ਨਾ ਅਕਸਰ ਕਹਿੰਦੇ ਹੁੰਦੇ ਨੇ ਵੀ ਮੇਰੇ ਚ ਨਾ ਕਸਰ ਹੁੰਦੀ ਐ ਮੇਰੇ ਚ ਆਤਮਾ ਆਉਂਦੀ ਐ ਜਾਂ ਮੇਰੇ ਚ ਬਾਬੇ ਆਉਂਦੇ ਨੇ ਜਾਂ ਮੇਰੇ ਚ ਦੇਵੀ ਆਉਂਦੀ ਐ ਦੇਖੋ ਇਹ ਚੀਜ਼ਾਂ ਬਿਲਕੁਲ ਝੂਠ ਨੇ ਵੀ ਇਦਾਂ ਕੁਝ ਨਹੀਂ ਹੁੰਦਾ ਹੈਗਾ ਔਰਤ ਦੇ ਵਿੱਚ ਨਾ ਕਦੇ ਵੀ ਕੋਈ ਬਾਬਾ ਪੀਰ ਨਹੀਂ ਆਉਂਦਾ ਹੈਗਾ ਕਿਉਂਕਿ ਅਕਸਰ ਜਿਹੜੇ ਅਸੀਂ ਸੀਜ਼ਿੰਗ ਹੁੰਦੇ ਨੇ ਉਹ ਤਾਂ ਬਹੁਤ ਜ਼ਿਆਦਾ ਪਵਿੱਤਰਤਾ ਮਤਲਬ ਕਿ ਸੁੱਧਤਾ ਮੰਨਦੇ ਨੇ ਉਹ ਔਰਤ ਦੇ ਵਿੱਚ ਕਦੇ ਨਹੀਂ ਆਉਂਦੇ ਜਿਹੜੀ ਔਰਤ ਕਹਿੰਦੇ ਵੀ ਮੇਰੇ ਚ ਨਾ ਕਸਰ ਹੁੰਦੀ ਐ ਮੈਨੂੰ ਇਦਾਂ ਹੁੰਦਾ ਉਹ ਸਿਰਫ ਡਿਪਰੈ ਜਿਹੜੇ ਤੁਸੀਂ ਤੁਸੀਂ ਕਹੋਗੇ ਵੀ ਪਾਣੇ ਤੂੰ ਵੀ ਇਹ ਦੱਸਦੀ ਐ ਸਿਰਫ ਮੈਂ ਇਸ ਲਈ ਦੱਸਦੀ ਆ ਕਿਉਂਕਿ ਗੁਰਬਾਣੀ ਦੀ ਕਹਿੰਦੇ ਗੁਰੂ ਸਾਹਿਬ ਜੀ ਨੂੰ ਕੋਈ ਵੀ ਸ਼ੋਹੀ ਹੋਈ ਚੀਜ਼ ਐ ਜਿਹੜੀ ਉਹਦੇ ਕੋਲੇ ਕੋਈ ਵੀ ਨੈਗੇਟਿਵਿਟੀ ਕੋਈ ਵੀ ਮਾੜੀ ਚੀਜ਼ ਕੋਈ ਵੀ ਤੰਤਰ ਮੰਤਰ ਕੋਈ ਵੀ ਅਜਿਹੀ ਸ਼ਕਤੀ ਨਹੀਂ ਹੈਗੀ ਜਿਹੜੀ ਉਸ ਚੀਜ਼ ਦੇ ਕੋਲੇ ਆਵੇ ਤੁਹਾਡੇ ਛੋਟੇ ਬੱਚੇ ਨੇ ਤਾਂ ਤੁਸੀਂ ਉਹਨਾਂ ਦੇ ਤੇ ਜੇ ਵੱਡੇ ਨੇ ਤਾਂ ਤੁਸੀਂ ਉਹਨਾਂ ਦੇ ਤਾਂ ਤੁਸੀਂ ਡੋਲੇ ਤੇ ਬੰਨ ਦੋ ਉਸ ਚੀਜ਼ ਨੂੰ ਅਕਸਰ ਤੁਹਾਨੂੰ ਬਹੁਤ ਪੈਣਪਰਾ ਇਸ ਤਰੀਕੇ ਦੇ ਮੈਂ ਇੱਕ ਨਾ ਦੇਖਿਆ ਤੁਸੀਂ ਨੇ ਵੀ ਕਾਲੇ ਜਿਹੇ ਰੰਗ ਦਾ ਧਾਗਾ ਬੰਨਿਆ ਹੁੰਦਾ ਬਹੁਤ ਦੇ ਪੈਰਾਂ ਤੇ ਉਹ ਕਦੇ ਲਈ ਹੁੰਦਾ ਸਿਰਫ ਨਾજર ਲਈ ਵੀ ਨਾજર ਨਾ ਲੱਗੇ ਸਾਡੇ ਬੱਚੇ ਨੂੰ ਜਦੋਂ ਕਿ ਗੁਰੂ ਸਾਹਿਬ ਜੀ ਦੇ ਅੰਗ ਨੂੰ ਸ਼ੋਹਿਆ ਹੋਇਆ ਜਦੋਂ ਕਿ ਕੋਈ ਵੀ ਤੁਹਾਨੂੰ ਇਦਾਂ ਦਾ ਨਾ ਤੁਸੀਂ ਚੀਜ਼ ਆਪਣੇ ਬੱਚੇ ਦੇ ਜਾਂ ਆਪਣੇ ਪਤੀ ਦੇ ਆਪਣੇ ਭਰਾਣ ਭਰਾ ਦੇ ਜਿੱਦੇ ਵੀ ਤੁਹਾਨੂੰ ਲੱਗਦਾ ਉਸ ਦੇ ਡੋਲੇ ਤੇ ਬੰਨਦੋ ਇਹ ਕੋਈ ਨਹੀਂ ਹੈਗਾ ਕਈ ਪੈਣਪਰਾ ਕਹਿੰਦੇ ਵੀ ਸੱਜੇ ਖੱਬੇ ਤੇ ਤੁਸੀਂ ਜਿਹੜੇ ਮਰਜ਼ੀ ਡੋਲੇ ਤੇ ਬੰਨਦੋ ਦੇਖੋ ਇਸ ਚੀਜ਼ ਦੇ ਨਾਲ ਨਾਲੇ ਤਾਂ ਗੁਰੂ ਸਾਹਿਬ ਜੀ ਦੀ ਰੱਖਿਆ ਉਹਦੇ ਨਾਲ ਉਹ ਵੀ ਚਾਹੇ ਤੁਸੀਂ ਠੀਕ ਮੈਂ ਤੁਹਾਨੂੰ ਬਹੁਤ ਸਿਮਰਨ ਦੱਸਦੇ ਹਾਂ ਪਰ ਤੁਸੀਂ ਨਹੀਂ ਕਰਦੇ ਹੈਗੇ ਕੋਈ ਜਿਵੇਂ ਹਜ਼ਾਰਾਂ ਲੱਖਾਂ ਚੋਂ ਲਾ ਲਓ ਤੁਸੀਂ ਇੱਕ ਦੋ ਬੰਦੇ ਹੋਣਗੇ ਜਿਹੜੇ ਕਰਦੇ ਨੇ ਤਾਂ ਉਹਨਾਂ ਨੂੰ ਰਿਜ਼ਲਟ ਵੀ ਮਿਲਦਾ ਮੈਂ ਉਹਨਾਂ ਦਾ ਕਮੈਂਟ ਵੀ ਪਿੰਨ ਕਰ ਦਿੱਨੀ ਨੇ ਜਿਹੜੀ ਕਿ 1430 ਵਾਲੀ ਆਪਣੀ ਵੀਡੀਓ ਹੈ ਉਹਦੇ ਦਿਨ ਬਹੁਤ ਭੈਣ ਭਰਾ ਤਤਕਰਾ ਵਿਤਕਰਾ ਵੀ ਕਰਦੇ ਨੇ ਹਨ ਪਰ ਪਰਸੋਂ ਮੈਨੂੰ ਇੱਕ ਵੀਰ ਨੇ ਕਮੈਂਟ ਕੀਤਾ ਸੀ ਕਿ ਮੇਰਾ ਇਹ ਖੁਦ ਦਾ ਪ੍ਰੈਕਟੀਕਲ ਹੈ ਮੈਂ ਇਹ ਕੀਤਾ ਹੋਇਆ ਤੇ ਮੈਨੂੰ ਇਹਦਾ ਫਲ ਵੀ ਮਿਲਿਆ ਹੋਇਆ ਹੋਰ ਵੀ ਬਹੁਤ ਭੈਣ ਭਰਾਵਾਂ ਦੀ ਉਸਤੇ ਕਮੈਂਟ ਆਏ ਨੇ ਕਿਉਂਕਿ ਜਿਨੇ ਸਰਦਾ ਤੇ ਵਿਸ਼ਵਾਸ ਨਾਲ ਵਾਇਗ੍ਰੀ ਦਾ ਸਿਮਰਨ ਕਰ ਲਿਆਣਾ ਉਸ ਦੇ ਘਰ ਦੇ ਵਿੱਚ ਕਦੇ ਵੀ ਕੋ ਇਹ ਮੈਂ ਤੁਹਾਨੂੰ ਤਿੰਨ ਚੀਜ਼ਾਂ ਨੇ ਜਿਹੜੀਆਂ ਦੱਸੀਆਂ ਨਗੀਆਂ ਦੇਖੋ ਇੱਕ ਤਾਂ ਪਹਿਲੀ ਹੈ ਕਿ ਜਦੋਂ ਵੀ ਤੁਸੀਂ ਸਵੇਰੇ ਉੱਠਣਾ ਉੱਠ ਕੇ ਆਪਣੇ ਬੱਚਾ ਨਹੀਂ ਪੜਦਾ ਤੁਹਾਡਾ ਕੋਈ ਵੀ ਪਰਿਵਾਰ ਦਾ ਮੈਂਬਰ ਤਾਂ ਤੁਸੀਂ ਉੱਠ ਕੇ ਇੱਕ ਜਪਜੀ ਸਾਹਿਬ ਦਾ ਪਾਠ ਕਰਕੇ ਉਹ ਜਲ ਉਸ ਨੂੰ ਪਲਾਉਣਾ ਦੂਸਰਾ ਜਿਹੜੇ ਮੈਂ ਤੁਹਾਨੂੰ ਦੱਸਿਆ ਵੀ ਨਮਕ ਦਾ ਦੋਨੋਂ ਸਾਈਡਾਂ ਦੇ ਵਿੱਚ ਬੈਡਰੂਮ ਦੇ ਵਿੱਚ ਇੱਕ ਇੱਕ ਕਾਲੇ ਚ ਨਮਕ ਪਾ ਕੇ ਉਹਦੇ ਵਿੱਚ ਇੱਕ ਇੱਕ ਕਪੂਰ ਰੱਖਣਾ ਤੇ ਤੀਸਰੀ ਚੀਜ਼ ਹੋਗੀ ਤੁਸੀਂ ਕੋਈ ਵੀ ਗੁਰੂ ਘਰ ਤੋਂ ਲਿਆ ਕੇ ਹਨਾ ਰਮਾਲਾ ਸਾਹਿਬ ਦਾ ਕੋਈ ਤੁਹਾਨੂੰ ਟੋਟਾ ਮਿਲ ਜਾਂਦਾ ਜਾਂ ਤੁਹਾਡੇ ਕੋਲੇ ਕੋਈ ਪੁਰਾਣਾ ਆਪਣੇ ਨਿਸਾਨ ਸਾਹਿਬ ਜੀ ਦਾ ਕਪੜਾ ਮਿਲਦਾ ਤਾਂ ਤੁਸੀਂ ਉਸ ਨੂੰ ਬਾਥੇ ਪਾਣੀ ਇਹ ਛੋਟੀ ਛੋਟੀ ਚੀਜ਼ਾਂ ਜੇ ਤੁਸੀਂ ਕਰੋਗੇ ਤੇ ਕੋਸ਼ਿਸ਼ ਕਰੋ ਕਿ ਜਦੋਂ ਵੀ ਤੁਸੀਂ ਉਸ انسان ਦੇ ਕੋਲੇ ਜਾਨੇ ਹੋ ਜਾਂ ਤੁਹਾਡਾ ਬੱਚਾ ਤੁਹਾਡੀ ਬਿਲਕੁਲ ਨਹੀਂ ਮੰਨਦਾ ਪੜਦਾ ਨਹੀਂ ਲਿਖਦਾ ਨਹੀਂ ਕੁਝ ਨਹੀਂ ਕਰਦਾ ਨਾ ਥੋੜਾ ਜਨਾ ਉਹਨੂੰ ਪੋਜ਼ਿਟਿਵਿਟੀ ਦਿਆ ਕਰੋ ਉਹਨੂੰ ਮਲਕੇ ਇਹ ਕਿਹਾ ਕਰੋ ਵੀ ਮੇਰਾ ਪੁੱਤ ਨਾ ਮਾਂ ਪਿਓ ਦੇ ਅਸੀਸਾ ਕਹਿੰਦੇ ਨੇ ਕਹਿੰਦੇ ਮਾਤਾ ਪਿਤਾ ਦੀ ਜਿਹੜੀ ਅਸੀਸ ਹੁੰਦੀ ਹੈ ਨਾ ਉਹ ਬੱਚੇ ਨੂੰ ਨਾ ਬਹੁਤ ਬਲੰਦੀਆਂ ਤੱਕ ਪਹੁੰਚਾ ਸਕਦਾ ਆਪਣੇ ਬੱਚੇ ਦੇ ਸਿਰ ਤੇ ਹੱਥ ਰੱਖ ਕੇ ਉਹਨੂੰ ਹਮੇਸ਼ਾ ਅਸੀਸ ਦਿਆ ਕਰੋ ਛੋਟੇ ਹੁੰਦੇ ਤੂੰ ਆਤ ਪਾਓ ਕਿ ਬੇਟਾ ਤੂੰ ਉਹਨਾਂ ਸਾਰਿਆਂ ਦੇ ਵੱਡਿਆਂ ਦੇ ਪੈਰੀਂ ਹੱਥ ਲਾਇਆ ਕਰ ਗੁਰੂ ਘਰ ਜਾ ਕੇ ਕਿਉਂਕਿ ਜਦੋਂ ਆਪਾਂ ਗੁਰੂ ਘਰ ਜਾ ਕੇ ਮस्तक ਲਾਉਨੇ ਆ ਨਾ ਮੱਥਾ ਟੇਕਦੇ ਨਾ ਤਾਂ ਆਪਣੇ ਮਾੜੇ ਕਰਮਲ ਬਦਲ ਦਿੰਦੇ ਨੇ ਤੇ ਬਹੁਤ ਬੰਨਪਰਾ ਕਹਿੰਦੇ ਵੀ ਸਤਿਗੁਰੂ ਘਰ ਨਹੀਂ ਜਾਇਆ ਜਾਂਦਾ ਗੁਰੂ ਘਰ ਨਹੀਂ ਜਾਇਆ ਜਾਂਦਾ ਤੁਸੀਂ ਸਵੇਰੇ ਉੱਠ ਕੇ ਆਪਣੇ ਮਾਪੇ ਦੇ ਪੈਰੀਂ ਹੱਥ ਲਾ ਦੋ ਕਿਉਂਕਿ ਵਾਹਿਗੁਰੂ ਜੀ ਨੇ ਕਿਹਾ ਕਹਿੰਦੇ ਜਿਹੜੇ ਨੇ ਮਾਂ ਬਾਪ ਨੂੰ ਪੂਜ ਲਿਆ ਨਾ ਉਹਨੇ ਸਾਰੀ ਦੁਨੀਆ ਵਾਹਿਗੁਰੂ ਜੀ ਨੂੰ ਵੀ ਖੁ ਉਹ ਸਾਰੇ ਇਹ ਕਹਿੰਦੇ ਵਰਕਦਾ ਤੁਹਾਨੂੰ ਮਿਲ ਜਾਣੀ ਹੈ ਅਗਰ ਤੁਸੀਂ ਆਪਣੇ ਮਾਪੇ ਦੀ ਅਸੀਸ ਤੇ ਆਪਣੇ ਮਾਪੇ ਦੀ ਖੁਸ਼ੀ ਲਈ ਇਹ ਚੀਜ਼ ਬਹੁਤ ਪਾਵਰਫੁਲ ਹੈ ਅਗਰ ਤੁਸੀਂ ਨੇ ਇਸ ਚੀਜ਼ ਨੂੰ ਕਰ ਲਿਆ ਨਾ ਤਾਂ ਤੁਹਾਡੇ ਘਰ ਦੇ ਵਿੱਚ ਵਰਕਦਾ ਤੁਹਾਡੇ ਬੱਚਿਆਂ ਦੀ ਜਿਹੜੀ ਪੜਾਈ ਦਾ ਦਿਮਾਗ ਹੈ ਤੁਹਾਡੇ ਲੱਗਦਾ ਵੀ ਬੁੱਧੀ ਬਣ ਦਿੱਤੀ ਹੈ ਉਸ ਚੀਜ਼ ਨੂੰ ਕੋਈ ਨਹੀਂ ਰੋਕ ਸਕਦਾ ਕੋਸ਼ਿਸ਼ ਕਰੋ ਕਿ ਤੁਸੀਂ ਨਾ ਠੀਕ ਹੈ ਵੀ ਆਪਾਂ ਨੂੰ ਰੋਕਦੀ ਹੈ ਜਦੋਂ ਜਿਹੜੇ ਕਿ ਇਹ ਬੁਰੀਆਂ ਸ਼ਕਤੀਆਂ ਨੇ ਲਾ ਲੋ ਵੀ ਕਾਲਜੋ ਗਲਾ ਲੋ ਕੁਝ ਵੀ ਆਪਾਂ ਕਹਿ ਦਿੰਨੇ ਆ ਤਾਂ ਆਪਾਂ ਜੋ ਤੁਸੀਂ ਸਿਮਰਨ ਦੇ ਲੜ ਲੱਗਦੇ ਨਾ ਵਾਇਕ੍ਰਿਜ ਦੇ ਲੜ ਲੈਂਦੇ ਆ ਪਰ ਉਸ ਚੀਜ਼ ਤੋਂ ਰੋਕਿਆ ਜਾਂਦਾ ਹੈਗਾ ਤੁਸੀਂ ਕੋਸ਼ਿਸ਼ ਦੇਖਿਓ ਪਾਠ ਕਰੋਗੇ ਨਾ ਤੁਸੀਂ ਇੱਕ ਦਿਨ ਕਰੋਗੇ ਜਦੋਂ ਤੁਹਾਨੂੰ ਆਇਆ ਨਾ ਬੈਠੇ ਬੈਠੇ ਤੁਹਾਨੂੰ ਇਦਾਂ ਹੀ ਲੱਗੂ ਜਿਵੇਂ ਸ਼ੁਰੂ ਕਰਦਾ ਆਪਣਾ ਇੱਕ ਓੰਕਾਰ ਬਸ ਇੱਥੇ ਹੀ ਪਤਾ ਲੱਗੂਗਾ ਆਪਾਂ ਕਿ ਸਲੋਕ ਪੜ੍ਹ ਰਹੇ ਆ ਪਵਨ ਗੁਰੂ ਪਾਣੀ ਪਿਤਾ ਮਾਤਾ ਤਾਂ ਪਤਾ ਹੀ ਨਹੀਂ ਲੱਗਦਾ ਵੀ ਪਾਠ ਕਦੋਂ ਖਤਮ ਹੋ ਗਿਆ ਨਾ ਇਹ ਇਹੀ ਚੀਜ਼ ਹੈ ਕਿ ਹੌਲੀ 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 ਜਦੋਂ ਆਪਾਂ ਲੱਗਾਂਗੇ ਨਾ ਕੋਈ ਪਹਿਲੇ ਦਿਨੀ ਜਿਵੇਂ ਆਪਾਂ ਬੰਨ ਬਿੰਦੀਆਂ ਜੋੜ ਕੇ ਬੱਚੇ ਨੂੰ ਪੜਨ ਲਾਉਣੇ ਆ ਤਾਂ ਪਹਿਲੇ ਦਿਨੀ ਚ ਡਿਗਰੀ ਹਾਸਲ ਨਹੀਂ ਕਰ ਲੈਂਦਾ ਹੁੰਦਾ ਕੋਸ਼ਿਸ਼ ਕਰੋ ਕਿਉਂਕਿ ਕੋਸ਼ਿਸ਼ ਕਰਨ ਵਾਲੇ ਦੀ ਕਦੇ ਹਾਰ ਨਹੀਂ ਹੁੰਦੀ ਇਹ ਤਿੰਨ ਕਾ ਚੀਜ਼ਾਂ ਨਹੀਂ ਦੇਖੋ ਨਾਰਮਲ ਨੇ ਕੋਈ ਨਹੀਂ ਬਸ ਵਾਹਿਗੁਰੂ ਵਾਹਿਗੁਰੂ ਦਾ ਸਿਮਰਨ ਕਰੀ ਜਾਓ ਸਾਰਾ ਦਿਨ ਰਾਤ ਤੁਸੀਂ ਕਰੋ 2 ਮਹੀਨੇ ਲਗਾਤਾਰ ਤੁਸੀਂ ਨਾ ਸਿਰਫ ਵਾਹਿਗੁਰੂ ਜੀ ਦਾ ਸਿਮਰਨ ਕਰਕੇ ਦੇਖੋ ਤੇ ਜਿਹੜਾ ਤੁਹਾਨੂੰ ਬੱਚਾ ਲੱਗਦਾ ਵੀ ਸਾਡੀ ਗੱਲ ਨਹੀਂ ਮੰਨਦਾ ਜਿਹੜਾ ਬੱਚਾ ਲੱਗਦਾ ਵੀ ਸਾਡੀ ਬੁੱਧੀ ਦੀ ਬਣ ਗਏ ਕਾਮਯਾਬ ਨਹੀਂ ਹੋ ਸਕਦਾ ਜ਼ਿੰਦਗੀ ਦੇ ਵਿੱਚੋਂ ਕਦੇ ਵੀ ਨਹੀਂ ਹੋਵੇਗਾ ਵੀ ਉਹ ਕਾਮਯਾਬ ਨਹੀਂ ਹੋਵੇਗਾ ਤਾਂ ਮਿਲਾਂਗੇ ਪਹੁਣ ਅਗਲੀ ਵੀਡੀਓ ਦੇ ਵਿੱਚ ਤੱਕਲੇ ਸਾਰੇ ਪੈਨਪਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ ਦੇਖੋ ਇਦਾਂ ਤੰਤਰਾ ਮੰਤਰਾਂ ਜਾਦੂ ਟੋਣੇ ਵਾਲੇ ਬਾਬਿਆਂ ਕੋਲੇ ਫਸ ਕੇ ਨਾ ਘਰ ਖਰਾਬ ਕਰ ਦੇਣਾ ਕੋਈ ਸਿਰਫ ਵਾਹਿਗੁਰੂ ਜੀ ਦਾ ਸਿਮਰਨ ਤੇ ਵਾਹਿਗੁਰੂ ਜੀ ਦੇ ਲੜ ਲੱਗਿਓ ਤੁਹਾਨੂੰ ਬਹੁਤ ਕੁਝ ਮਿਲੇਗਾ ਤਾਂ ਮਿਲਾਂਗੇ ਪਹੁਣ ਅਗਲੀ ਵੀਡੀਓ ਤੱਕ ਲਈ ਸਤਿ ਸ੍ਰੀ ਅਕਾਲ